ਲੁਧਿਆਣਾ ਦੇ ਜਨਕਪੁਰ ਇਲਾਕੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਡੇਢ ਤੋਂ ਦੋ ਵਜੇ ਦੇ ਵਿਚਕਾਰ ਤਾਬੜਤੋੜ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਤੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸਦੀ ਕਿ ਗੋਲੀਆਂ ਜਿਹੜੀਆਂ ਨੇ ਅ, ਬਦਮਾਸ਼ ਪੁਨੀਤ ਬੈਂਸ ਦੇ ਘਰ ਤੇ ਚਲਾਈਆਂ ਗਈਆਂ ਨੇ, ਜਿੱਥੇ ਕਿ ਦੋ ਰੌਂਦ ਜਿਹੜੇ ਨੇ ਫਾਇਰ ਕੀਤੇ ਗਏ ਨੇ, ਜਿਸ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ। ਤਾਂ ਫੁਟੇਜ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮੋਟਰਸਾਈਕਲ ਤੇ ਤਿੰਨ ਨੌਜਵਾਨ ਆਉਂਦੇ ਨੇ, ਤਾਂ ਪਹਿਲਾਂ ਘਰ ਦੇ ਆਲੇ ਦੁਆਲੇ ਘੁੰਮਦੇ ਨੇ, ਤਾਂ ਫਿਰ ਅਚਾਨਕ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਹੜਾ ਘਰ ਦੇ ਬਾਹਰ ਦੋ ਫਾਇਰ ਕਰਦਾ ਹੈ, ਜਿਸ ਦੀ ਗੋਲੀ ਜਿਹੜੀ ਹੈ ਇੱਕ ਗੇਟ ਦੇ ਵਿੱਚ ਲੱਗ ਜਾਂਦੀ ਹੈ। ਤਾਂ ਘਰ ਦੇ ਵਿੱਚ ਅ, ਮੌਜੂਦ ਮਾਤਾ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਘਰ ਦੇ ਵਿੱਚ ਦੋਵਾਂ ਮਾਂ- ਅ, ਦੋਵੇਂ ਜਿਹੜੀਆਂ ਸੀ ਮਾਵਾਂ ਧੀਆਂ ਰਹਿੰਦੇ ਹਾਂ, ਪਰ ਪੁਨੀਤ ਜਿਹੜਾ ਉਹ ਘਰ ਦੇ ਵਿੱਚ ਨਹੀਂ ਰਹਿੰਦਾ। ਤਾਂ ਇਸ ਦੇ ਬਾਰੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ। ਪਰ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਹੈ ਲਗਾਤਾਰ ਜਾਂਚ ਕਰ ਰਹੀ ਹੈ, ਤਾਂ ਅ, ਪਹਿਚਾਣ ਵੀ ਕਰ ਰਹੀ ਹੈ ਕਿ ਇਹ ਜਿਹੜੀਆਂ ਗੋਲੀਆਂ ਨੇ ਕਿਸ ਨੇ ਚਲਾਈਆਂ ਨੇ।
ਕਮਲੇਸ਼।
ਮਾਤਾ ਜੀ, ਇਹ ਇੱਕ CCTV ਆਈ ਹੈ ਜਿਹਦੇ ਵਿੱਚ ਤੁਹਾਡੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ, ਕੀ ਪੂਰਾ ਮਾਮਲਾ ਹੈ ਔਰ ਘਰ ਕਿਹਦਾ ਹੈਗਾ ਇਹ ਸਾਰਾ ਮਾਮਲਾ?
ਇਹ ਜੀ ਪੁਨੀਤ ਬੈਂਸ ਦਾ ਜੀ।
ਹਾਂਜੀ।
ਹਾਂਜੀ।
ਅੱਛਾ, ਕੀ ਕਾਰਨ ਰਿਹਾ ਜਿਹਦੇ ਕਰਕੇ?
ਕਾਰਨ ਇਹ ਜੀ ਪੁਰਾਣੀ ਤੋਂ ਰੰਜਿਸ਼ ਚੱਲਦੀ ਪਈ ਹੈ ਇਹਨਾਂ ਦੀ ਜੀ।
ਹਾਂ।
ਹਾਂਜੀ।
ਤੇ ਤੇ ਇਹ ਜਿਹੜੀ ਗੋਲੀਆਂ ਚਲਾਉਣ ਵਾਲੇ ਸੀ, ਕਿੰਨੇ ਕੁ ਲੋਕ ਸੀਗੇ?
ਇਹ ਪੰਜ ਜਣੇ ਸੀ ਜੀ।
ਅੱਛਾ ਜੀ, ਤੇ ਕਿੰਨੀਆਂ ਗੋਲੀਆਂ ਚਲਾਈਆਂ ਨੇ?
ਦੋ ਫਾਇਰ ਕੀਤੇ ਨੇ।
ਜਦੋਂ ਫਾਇਰ ਹੋਇਆ ਉਦੋਂ ਪੁਨੀਤ ਘਰੇ ਸੀਗਾ?
ਨਹੀਂ ਜੀ, ਕੋਈ ਨਹੀਂ ਸੀ ਘਰ, ਅਸੀਂ ਮਾਂ ਧੀਆਂ ਘਰ ਰਹਿੰਦੇ ਹਾਂ ਇਕੱਲੇ ਬਸ। ਉਹ ਤਾਂ ਘਰ ਹੈ ਹੀ ਨਹੀਂ ਜੀ, ਉਹ ਤਾਂ ਰਹਿੰਦਾ ਨਹੀਂ ਘਰ ਜੀ।
ਉਹ ਪਤਾ ਚੱਲਿਆ ਦੋ ਹਜ਼ਾਰ ਵੀਹ ਦਾ ਕੋਈ ਕੇਸ ਹੈ, ਉਹਨੂੰ ਲੈ ਕੇ ਚੱਲਦਾ ਪਿਆ।
ਹਾਂਜੀ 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 ਇਹਨੂੰ ਮਾਰ ਉਹੀ ਅਸੀਂ ਕੰਪਲੇਂਟ ਇੱਕ ਕਰਾਈ ਹੈ, ਇਹਨਾਂ ਨੇ ਇੰਨੇ ਝੂਠੇ ਪਰਚੇ ਪਵਾਏ ਹੋਏ ਸਾਡੇ ਤੇ ਬਹੁਤ ਜ਼ਿਆਦਾ, ਮੇਰੇ ਬੇਟੇ ਤੇ ਬਹੁਤ ਪਵਾਤੇ ਇਹਨਾਂ ਨੇ।
ਮਾਤਾ ਜੀ, ਫਿਰ ਕਿੰਨੇ ਕਿੰਨੇ ਫਾਇਰ ਹੋਏ ਆ ਘਰ ਦੇ ਬਾਹਰ?
ਖੈਰ ਦੋ ਹੋਏ ਆ।
ਪੁਲਿਸ ਪ੍ਰਸ਼ਾਸਨ ਨੇ ਹੁਣ ਕੋਈ ਅਹ, ਦੱਸਿਆ?
ਦੇਖੋ ਹੁਣ ਬੁਲਾ, ਹਾਂ ਕਹਿੰਦੇ ਜੀ ਕੋਈ ਨਾ, ਤੁਹਾਨੂੰ ਹੁਣ ਦੁਬਾਰਾ ਬੁਲਾਉਣਗੇ ਉਹ।
ਕਹਿੰਦੇ ਪਰਚਾ ਵੀ ਦਰਜ ਕੀਤਾ ਜਾ ਰਿਹਾ ਨਾ।
ਹਾਂਜੀ ਹਾਂਜੀ ਕਰਤਾ, ਹਾਂ ਅਫਸਰਾਂ ਨੇ ਬੁਲਾਉਣਾ ਮੈਨੂੰ।
ਠੀਕ
ਹਾਲੇ ਦਵਾ ਕਹਿੰਦੇ ਜਾਓ ਤੁਸੀਂ ਦਵਾਈ ਖਾਇਓ ਤੇ ਫਿਰ ਤੁਹਾਨੂੰ ਹਾਂ।
ਠੀਕ।
ਇਹ ਰਾਤ ਕਰੀਬਨ ਤਿੰਨ ਸਾਢੇ ਤਿੰਨ ਵਜੇ ਦਾ ਇੰਸੀਡੈਂਟ ਹੈ ਜੀ।
ਜੀ।
ਜਦੋਂ ਇਹਨਾਂ ਨੂੰ ਸਵੇਰੇ ਪਤਾ ਲੱਗਾ, ਇਹਨਾਂ ਨੇ ਲੋਕਲ ਪੁਲਿਸ ਨੂੰ ਇਨਫੋਰਮ ਕੀਤਾ। ਅਸੀਂ ਇਹਦੇ ਵਿੱਚ ਕੇਸ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕਿਹਨਾਂ 'ਚ ਚੱਲੀਆਂ ਨੇ ਗੋਲੀਆਂ, ਕੀ ਕਾਰਨ?
ਇਹ ਪੁਨੀਤ ਅ, ਨਾਂ ਦਾ ਇੱਕ ਲੜਕਾ ਹੈ, ਉਹਨਾਂ ਦੇ ਘਰ ਦੇ ਗੇਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ।
ਸਰ, ਇਹ ਚਲਾਈਆਂ ਕਿਹਦੇ ਵੱਲੋਂ ਗਈਆਂ?
ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਹਨੂੰ ਟਰੇਸ ਕਰ ਰਹੇ ਹਾਂ ਜੀ।
ਸਰ, ਇਹ ਉਹੀ ਤਾਂ ਨਹੀਂ ਲੜਕਾ ਪੁਨੀਤ ਬੈਂਸ ਜੀ ਤੇ ਪਹਿਲਾਂ ਵੀ ਕਈ ਪਰਚੇ ਨੇ?
ਹਾਂ ਬਿਲਕੁਲ ਜੀ, ਉਹੀ ਲੜਕਾ ਹੈ ਜੀ।
ਸਰ, ਕਿੰਨੇ ਫਾਇਰ ਹੋਏ ਆ?
ਇਹ ਦੋ ਫਾਇਰ ਜਿਹੜੇ ਨੇ ਉਹ ਅਜੇ ਤੱਕ ਸਾਹਮਣੇ ਆਏ।
ਸਰ, ਕੋਈ CCTV ਫੁਟੇਜ ਸਾਹਮਣੇ ਆਈ ਹੈ?
ਹਾਂ ਬਿਲਕੁਲ ਜੀ, ਉਹਨਾਂ ਦੇ ਘਰ ਦੇ ਵਿੱਚ CCTV ਕੈਮਰਾ ਹੈ, ਉਹਦੇ ਉੱਤੋਂ ਅਸੀਂ ਅੱਗੇ ਫਰਦਰ ਲਿੰਕਸ ਲਾ ਰਹੇ ਹਾਂ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਫੁਟੇਜ ਦੇ ਵਿੱਚ ਕੋਈ ਆਇਆ ਹੋਵੇ, ਹਮਲਾਵਰ ਕਿੰਨੇ ਸੀ ਔਰ ਕਿੱਦਾਂ ਆਏ ਸੀ?
ਇਹ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਸ ਪਾਰਟ ਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ।
ਓਕੇ, ਤੇ ਸਰ ਕੋਈ ਮੌਕੇ ਤੋਂ ਆਪਾਂ ਨੂੰ ਕੋਈ ਖੋਲ ਮਿਲੇ ਹੋਣ?
ਹਾਂ, ਮੌਕੇ ਤੋਂ ਬਹੁਤ ਸਾਰੀ ਐਵੀਡੈਂਸ ਮਿਲੀ ਹੈ, ਉਹਨੂੰ ਅਸੀਂ ਡਿਵੈਲਪ ਕਰਕੇ ਅੱਗੇ ਫਰਦਰ ਇਹ 'ਤੇ ਇਨਵੈਸਟੀਗੇਸ਼ਨ।
ਓਕੇ। ਮਾਮਲਾ ਦਰਜ ਕਰ ਲਿੱਤਾ ਗਿਆ ਵਾ?
ਬਿਲਕੁਲ ਜੀ, ਮਾਮਲਾ ਦਰਜ ਕਰ ਲਿਆ।
ਸਰ, ਪਰਿਵਾਰ ਨਾਲ ਗੱਲਬਾਤ ਕੀਤੀ, ਕੀ ਮਨਸਾ ਰਹੀ ਉਹਨਾਂ ਦੀ ਗੋਲੀ ਚਲਾਉਣ ਦੀ ਕੁਝ?
ਉਹ ਅਜੇ ਚੈੱਕ ਕਰ ਰਹੇ ਨੇ ਜੀ, ਉਹ ਸਾਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਫੋਰਮੇਸ਼ਨ ਦੇਣਗੇ ਉਹਦੇ ਅਕੋਰਡਿੰਗਲੀ ਅਸੀਂ ਇੱਥੇ ਐਕਟ ਕਰਾਂਗੇ ਜੀ।
ਜੀ।
ਸਰ, ਇਹ ਪੁਨੀਤ ਕਿੰਨੇ ਟਾਈਮ ਬਾਹਰ ਤੋਂ ਬਾਹਰ, ਮਤਲਬ ਕਿ ਜੇਲ੍ਹ ਤੋਂ ਬਾਹਰ ਆਇਆ, ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹ ਜੋ ਜੋ ਹੁਣ ਤੱਕ ਪ੍ਰਾਈਮਾ ਫਸਾਈ ਰਿਕਾਰਡ ਦੇਖਿਆ, ਇਹ ਤਕਰੀਬਨ ਦੋ ਕੁ ਮਹੀਨੇ ਤੋਂ ਬੇਲ ਆਊਟ ਹੈ। ਉਹ ਦੋ ਮਹੀਨੇ ਤੋਂ ਜਿਹੜਾ ਜੇਲ੍ਹ ਤੋਂ ਬਾਹਰ ਹੈ।
ਤੇ ਜ਼ਿਆਦਾਤਰ
ਸਰ, ਇਹ ਕੋਈ ਫਰਾਰੀ ਤੇ ਹੈ ਕੋਈ, ਮਤਲਬ ਕੋਈ ਪੀਓ ਇਸ ਵੇਲੇ ਕਿਸੇ ਮਾਮਲੇ 'ਚ?
ਨਹੀਂ ਨਹੀਂ, ਇਹ ਬੇਲ ਆਊਟ ਹੈ। ਇਹਨਾਂ ਦਾ ਵੈਸੇ ਇੱਕ ਹੋਰ ਵੀ ਝਗੜਾ ਹੋਇਆ, ਉਹ ਵੀ ਅੰਡਰ ਇਨਵੈਸਟੀਗੇਸ਼ਨ ਇਸ਼ੂ।
ਕਿਹੜੇ ਕਿਹੜੇ ਮਾਮਲੇ ਉੱਤੇ ਦਰਜ ਹੋਏ?
ਸਰ, ਪਿਛਲੇ ਕ- ਕੁਝ ਸਮੇਂ ਪਹਿਲੇ ਇਹਨਾਂ ਦੀ ਲੜਾਈ ਹੋਈ ਸੀਗੀ ਕੋਰਟ ਦੇ ਵਿੱਚ, ਕੋਰਟ ਕੰਪਲੈਕਸ ਦੇ ਵਿੱਚ।
ਮੈਂ ਉਹੀ ਦੱਸ ਰਿਹਾ ਨਾ ਜੀ,
ਉਸ ਮਾਮਲੇ 'ਚ I think ਫਰਾਰ ਹੈ।
ਮੈਂ ਉਹੀ ਕਹਿ ਰਿਹਾ ਨਾ ਜੀ ਵੀ ਇਹਨਾਂ ਦਾ ਕੋਰਟ ਦੇ ਵਿੱਚ ਹੀ ਇੱਕ ਇਸ਼ੂ ਹੋਇਆ ਸੀ, ਉਹ ਵੀ ਅਜੇ ਅੰਡਰ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਇਹ ਅ, ਸ਼ਾਮਲ ਨਹੀਂ ਹੋਏ।
ਠੀਕ।
ਠੀਕ ਹੈ sir.
Thank you ਜੀ, thank you.